ਯੂਪੀ, ਹਰਿਆਣਾ, ਹਿਮਾਚਲ ਨੂੰ ਤਾਂ 5 ਲੱਖ ਦਾ
ਦਾ ਤੇ ਹਿਮਾਚਲ ਦਾ ਚੱਲਦਾ ਹੈ ਜਾਂ ਹੋਰ ਸਟੇਟਾਂ ਦਾ ਚੱਲਦਾ, ਵੀ ਸਾਡੇ ਪੰਜਾਬ ਦਾ ਵੀ ਚੱਲਣਾ ਚਾਹੀਦਾ ਕਾਰਡ।
ਕਰਨੀ ਚਾਹੁੰਦਾ ਮੇਰੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ, ਵਿੱਤ ਮੰਤਰੀ ਹਰਪਾਲ ਚੀਮਾ ਜੀ ਤੇ ਦੇਸ਼ ਦੇ ਪੀਐਮ ਸ਼੍ਰੀ ਮੋਦੀ ਜੀ। ਅਸੀਂ 1970 ਤੋਂ ਲੈ ਕੇ 2014 ਤੱਕ ਮੈਡੀਕਲ ਜਾਂ ਇਲਾਜਾਂ ਵਾਸਤੇ ਧੱਕੇ ਖਾਂਦੇ ਫਿਰਦੇ ਸੀ। ਮੈਂ ਖੁਦ 1995 ਤੋਂ 2015 ਤੱਕ ਧੱਕੇ ਖਾਧੇ ਨੇ, ਪਰ ਪੀਐਮ ਫੰਡ ਚੋਂ, ਸੀਐਮ ਫੰਡ ਚੋਂ ਪੈਸਾ ਜਦੋਂ pgi ਆਉਂਦਾ ਸੀ, ਉਦੋਂ ਨੂੰ ਮਰੀਜ਼ ਮਰ ਜਾਂਦਾ ਸੀ। ਬੜੀ ਖੁਸ਼ੀ ਹੋਈ ਜਦੋਂ ਆਯੁਸ਼ਮਾਨ ਮਿਲਿਆ। ਆਯੁਸ਼ਮਾਨ ਕਾਰਡ ਤੇ ਇੱਕ ਹਥਿਆਰ ਮਿਲਿਆ ਸਾਨੂੰ। ਬਹੁਤ ਇੰਟਰਵਿਊਆਂ ਕੀਤੀਆਂ, ਬਹੁਤ ਲੋਕਾਂ ਨੂੰ ਜਾਗਰੂਕ ਕੀਤਾ। 50-50 ਕਰੋੜ ਰੁਪਏ ਦਾ ਪੰਜਾਬੀਆਂ ਦਾ ਇਲਾਜ pgi ਦੇ ਵਿੱਚ ਫ੍ਰੀ ਹੋਇਆ। ਮੇਰੇ ਇਕੱਲੇ ਡਾਟੇ ਪਏ ਨੇ, ਸਬੂਤ ਪਏ ਨੇ। ਮੈਂ ਬਹੁਤ ਧੰਨਵਾਦ ਕਰਦਾ ਇਸ ਸੈਂਟਰ ਗਵਰਨਮੈਂਟ ਦਾ ਵੀ 50-50 ਕਰੋੜ ਰੁਪਏ ਹਫ਼ਤੇ ਦਾ ਪੰਜਾਬੀ ਇਕੱਲੇ ਮੇਰੇ ਰਾਹੀਂ ਕਰਾ ਕੇ ਗਏ ਨੇ, ਜਿਹਦੇ ਚ ਬ੍ਰੇਨ ਟਿਊਮਰ, ਗੋਡੇ ਬਦਲੀ, ਹਾਰਟ ਸਟੰਟ, ਪੇਸਮੇਕਰ ਅਸੀਂ ਬੁਲਾਉਂਦੇ ਸੀ, ਗਾਈਡ ਕਰਦੇ ਸੀ, ਪਵਾ ਦਿੰਦੇ ਸੀ। ਬੜੀ ਖੁਸ਼ੀ ਸੀ। 2019 ਚ ਕੈਪਟਨ ਸਰਕਾਰ ਆਈ, ਉਹਨਾਂ ਨੇ ਕੰਪਨੀ ਬਦਲੀ, ਕੋਈ ਦੁਬਈ ਦੀ ਕੰਪਨੀ, ਪਤਾ ਨਹੀਂ ਕਿੱਥੇ ਦੀ। ਉਸੇ ਸਮੇਂ ਸਾਡੇ ਪੰਜਾਬੀਆਂ ਤੇ ਲਿਮਟ ਲੱਗ ਗਈ। ਪੰਜਾਬੀਆਂ ਤੇ ਲਿਮਟ ਕੀ ਲੱਗੀ? ਹਾਰਟ ਤੇ ਤੁਹਾਨੂੰ ਜੀ 80,000 ਮਿਲੂ ਇੱਕ ਸਟੰਟ ਦਾ, ਤੁਹਾਨੂੰ 2.5 ਲੱਖ ਮਿਲੂ ਦੋ ਸਟੰਟਾਂ ਦਾ, ਬ੍ਰੇਨ ਟਿਊਮਰ ਦੇ ਇੰਨੇ ਮਿਲਣਗੇ ਤੁਹਾਨੂੰ, ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਦਾ 60,000 ਮਿਲੂ। ਸਾਨੂੰ ਪਤਾ ਨਹੀਂ ਸੀ ਉਦੋਂ 19 ਚ। ਕੈਪਟਨ ਸਾਹਿਬ ਨੂੰ ਵੀ ਦੋ ਵਾਰੀ ਮਿਲੇ ਵੀ ਇਹ ਕੀ ਇਹਨੂੰ, ਕਿਸੇ ਨੇ ਨਹੀਂ ਸੁਣੀ ਸਾਡੀ। 2022-23 ਚ ਜਾ ਕੇ ਲਿਮਟ ਦਾ ਸਾਨੂੰ ਪਤਾ ਲੱਗਿਆ, ਜਦੋਂ ਯੂਪੀ, ਹਰਿਆਣਾ, ਹਿਮਾਚਲ, ਯੂਪੀ, ਹਰਿਆਣਾ, ਹਿਮਾਚਲ ਨੂੰ ਤਾਂ 5 ਲੱਖ ਦਾ 5 ਲੱਖ ਮਿਲਦਾ ਹੈ। ਸਾਡੇ ਪੇਸ਼ੈਂਟਾਂ ਨੂੰ ਇੱਕ ਵਾਰੀ ਸਟੰਟ ਪੈ ਗਿਆ, 2 ਲੱਖ ਦੇ ਸਟੰਟ ਪੈ ਗਏ, ਮਗਰ 3 ਲੱਖ ਰਹਿ ਗਿਆ, ਉਹ ਦੁਬਾਰਾ ਤੇ ਪੈਸੇ ਨਹੀਂ ਮਿਲਦੇ। ਅੱਜ ਹੁਣ ਲਾਈਵ ਚੱਲਦੇ ਚੱਲਦੇ ਚ ਇੱਕ ਬਿਆਨ ਆਇਆ। ਮੇਰੇ ਨੂੰ ਰੋਜ਼ ਹਜ਼ਾਰਾਂ ਪੇਸ਼ੈਂਟ ਆਉਂਦੇ ਨੇ, ਮੇਰੇ ਚੰਡੀਗੜ੍ਹ ਆਫਿਸ 'ਚ ਫੋਨ ਆਉਂਦੇ ਨੇ। ਆਹ ਮੈਂ ਲਾਈਵ ਫੋਨ ਉਹਨਾਂ ਦਾ ਤੁਹਾਨੂੰ ਸੁਣਾ ਰਿਹਾ, ਸੁਣਿਓ ਗੱਲ।
ਨਹੀਂ, ਪਹਿਲਾਂ ਉਹਦੇ ਆਯੁਸ਼ਮਾਨ ਕਾਰਡ ਚ ਆ ਗਏ ਸੀ ਪਿਛਲੇ ਸਾਲ।
ਸੁਣੋ।
ਤੇ
ਦੇਖੋ, ਕੈਪਟਨ ਸਰਕਾਰ ਵੇਲੇ ਲਿਮਟ ਲੱਗ ਗਈ ਸੀ, ਉਹਦੇ ਤੇ ਇਹ ਵੀਡੀਓ ਬਣਾ ਰਿਹਾ, ਵਿੱਚ ਦੀ ਤੁਹਾਡਾ ਫੋਨ ਆ ਗਿਆ ਤੇ ਇਹ ਲਿਮਟ ਲੱਗ ਚੁੱਕੀ ਹੈ, ਇਹ ਪੈਸੇ ਨਹੀਂ ਮਿਲਣੇ। ਇੱਕੇ ਵਾਰੀ ਸਟੰਟ ਪੈਂਦੇ ਨੇ 5 ਲੱਖ ਦੇ ਕਾਰਡ ਤੇ, ਪੂਰਾ 5 ਲੱਖ ਨਹੀਂ ਮਿਲਦਾ ਪੰਜਾਬੀਆਂ ਨੂੰ। ਕਿਹੜਾ ਸ਼ਹਿਰ ਹੈ ਤੁਹਾਡਾ?
ਸਾਡਾ ਸਮਰਾਲੇ ਤੋਂ ਹੈ ਜੀ।
ਤੁਹਾਡੇ ਮੈਂ ਕਿੰਨੇ ਪੇਸ਼ੈਂਟਾਂ ਦੇ ਪਹਿਲਾਂ ਫ੍ਰੀ ਸਟੰਟ ਪਵਾਏ ਨੇ, ਪਰ ਹੁਣ ਨਹੀਂ ਪੈਂਦੇ ਵੀਰ ਜੀ। ਮੈਂ ਤੁਹਾਡਾ ਲਾਈਵ ਦੇ ਵਿੱਚ ਇਹ ਬਿਆਨ ਤੁਹਾਡਾ ਲਾਉਣ ਲੱਗਿਆ। ਮੈਂ ਇੱਕ ਅਪੀਲ ਕਰ ਰਿਹਾ ਦੇਸ਼ ਦੀਆਂ ਸਰਕਾਰਾਂ ਨੂੰ, ਪੰਜਾਬ ਦੀਆਂ ਸਰਕਾਰਾਂ ਨੂੰ। Thank you ਵੀਰ ਜੀ।
ਅਸੀਂ ਵੀ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ। ਹਾਂਜੀ, ਹਾਂ।
ਕਰਦੇ ਹੋ, ਕਰਦੇ ਹੋ।
ਹਾਂ, ਅਸੀਂ ਵੀ ਰਿਕੁਐਸਟ ਕਰ ਰਹੇ ਹਾਂ ਜੀ, ਵੀ ਬੇਨਤੀ ਆ ਵੀ ਜਦੋਂ ਹਰਿਆਣੇ ਦਾ ਤੇ ਹਿਮਾਚਲ ਦਾ ਚੱਲਦਾ ਹੈ ਜਾਂ ਹੋਰ ਸਟੇਟਾਂ ਦਾ ਚੱਲਦਾ, ਵੀ ਸਾਡੇ ਪੰਜਾਬ ਦਾ ਵੀ ਚੱਲਣਾ ਚਾਹੀਦਾ ਕਾਰਡ। ਇਹ ਤੇ ਜ਼ਰੂਰ ਗੌਰ ਕੀਤਾ ਜਾਵੇ। ਬਹੁਤ ਲੋਕ ਆ ਜਿਹੜੇ ਨੀਡਡ ਪਰਸਨ ਆ, ਜਿਨ੍ਹਾਂ ਦਾ ਨਹੀਂ ਬਣ ਰਿਹਾ ਕੋਈ ਇਦਾਂ ਦਾ ਕੰਮ।
ਕਾਰਡ ਹੁੰਦੇ ਹੋਏ ਵੀ ਇਲਾਜ ਨਹੀਂ ਮਿਲ ਰਿਹਾ।
ਬਿਲਕੁਲ ਜੀ ਬਿਲਕੁਲ, ਕਾਰਡ ਹੈਗਾ ਤੇ ਨਹੀਂ ਚੱਲ ਰਿਹਾ।
ਪਰ ਉਹ ਤੇ 2 ਲੱਖ ਰੁਪਏ ਮਿਲਦਾ ਸਟੰਟਾਂ ਦੇ।
ਸਾਨੂੰ ਤਾਂ ਉਹ ਪਹਿਲਾਂ ਮਿਲ ਗਿਆ ਹੋਣਾ ਜਾਂ ਤਾਂ ਫਿਰ ਦੁਬਾਰਾ ਨਹੀਂ ਮਿਲਿਆ, ਸਾਲ ਬਾਅਦ।
ਦੁਬਾਰਾ ਨਹੀਂ ਮਿਲਦਾ ਜੀ, ਲਿਮਟ ਲਾਤੀ ਕੈਪਟਨ ਸਰਕਾਰ ਵੇਲੇ। ਹਰਪਾਲ ਚੀਮਾ ਜੀ ਨਾਲ ਗੱਲ ਚੱਲ ਰਹੀ ਹੈ, ਸ਼ਾਇਦ ਖੁੱਲ ਜਾਵੇ, ਹੋਰ ਪੰਜਾਬੀਆਂ ਦਾ ਫਾਇਦਾ ਹੋ ਜਾਵੇ। Thank you ਜੀ।
ਤੇ ਮੈਂ ਵੀ ਆਪਣੇ ਐਮਐਲਏ ਸਾਹਿਬ ਨਾਲ ਕਲੋਜ਼ ਆ, ਮੈਂ ਕਰੂੰਗਾ ਜਗਤਾਰ ਸਿੰਘ ਜੀ ਨਾਲ ਗੱਲ।
ਕੋਈ ਗੱਲ ਨਹੀਂ। ਸਰਦਾਰ ਜੀ ਨੇ, ਇਹ ਨਾਰੀਕੇ ਪਿੰਡ ਤੋਂ ਆਏ ਸੀ, ਲਿਮਟ ਦੇ ਕਾਰਨ ਇਹਨਾਂ ਦਾ ਵੀ 80,000 ਰੁਪਇਆ ਲੱਗ ਗਿਆ। ਪਹਿਲਾਂ ਪੇਸ਼ੈਂਟ ਸਾਡੇ ਕੋਲੇ ਆਉਂਦੇ ਸੀ, ਜਿਵੇਂ ਕੁਲਵੰਤ ਸਿੰਘ ਜੀ, ਆ ਫੋਟੋ ਦੇਖ ਰਹੇ ਹੋ ਤੁਸੀਂ, ਕੁਲਵੰਤ ਸਿੰਘ ਜੀ ਦਾ ਜਿਹੜਾ ਗੋਡੇ ਬਦਲੇ ਨੇ, ਟੋਟਲ ਫ੍ਰੀ ਬਦਲੇ ਜਾਂਦੇ ਸੀ। ਅੱਜ ਵੀ ਗੋਡੇ ਟੋਟਲ ਫ੍ਰੀ ਬਦਲੇ ਜਾਂਦੇ ਨੇ, ਪਰ ਕੱਲੇ ਹਾਰਟ ਸਟੰਟਾਂ ਦੇ ਪੰਜਾਬ ਨਾਲ ਵਿਤਕਰਾ ਕਿਉਂ? ਮੇਰੀ ਅਪੀਲ ਹੈ। ਇੱਕ ਹੋਰ ਆ ਦੇਖੋ, ਆ ਫੋਟੋ ਦੇਖੋ, ਇਹ ਫੋਟੋ ਹੈ ਜਿਹੜੀ ਇਹ ਮਨੀਲਾ ਤੋਂ ਆਏ ਸੀ ਮੇਰੇ ਕੋਲੇ। ਹੁਣ ਕਿੱਥੇ ਮਨੀਲਾ ਪਿਆ ਹੈ? ਦੇਖੋ, ਮਨੀਲਾ ਤੋਂ ਆਏ ਸੀ ਬੰਦੇ, ਪਰ ਪੀਜੀਆਈ ਡਾਕਟਰਸ ਦਾ ਇਹ 'ਚ ਕੋਈ ਰੋਲ ਨਹੀਂ। ਡਾਕਟਰਸ ਨੇ ਸਟੰਟ ਲੈਣੇ ਨੇ, ਪਾ ਦੇਣੇ ਨੇ, ਪਰ ਜਿੰਨੀ ਲਿਮਟ ਲੱਗੀ ਵੀ ਆ ਪੰਜਾਬ ਵਾਲਿਆਂ ਤੇ, ਇਹਨਾਂ ਦੇ ਵੀ ਰੁਪਈਏ ਲੱਗੇ ਨੇ। ਮਨੀਲਾ ਤੋਂ ਆਏ ਸੀ। ਲਾਈਫ ਵਧੀਆ ਹੈ, ਇਲਾਜ ਟੌਪ ਦਾ ਹੈ, ਡਾਕਟਰ ਸਾਡੀ ਹੈਲਪ ਕਰਦੇ ਨੇ ਫੁੱਲ ਪੀਜੀਆਈ ਦੇ। ਪਰ ਮੇਰੀ ਪੰਜਾਬ ਸਰਕਾਰ ਦੇ ਸੀਐਮ ਭਗਵੰਤ ਮਾਨ ਜੀ, ਮੋਦੀ ਜੀ, ਨਰਿੰਦਰ ਮੋਦੀ ਜੀ ਬਹੁਤ ਚੰਗੇ ਬੰਦੇ ਨੇ। ਮੈਂ ਦੋ ਚਾਰ ਮੇਲਾਂ ਵੀ ਕੀਤੀਆਂ ਨੇ। ਮੇਰੀ ਅਪੀਲ ਹੈ ਹਰਪਾਲ ਚੀਮਾ ਜੀ ਨੂੰ ਖਾਸ ਕਰਕੇ, ਵਿੱਤ ਮੰਤਰਾਲੇ ਵੱਲੋਂ ਪਲੀਜ਼ ਮੇਲਾਂ ਮੂਲਾਂ ਕੱਢੋ ਤਾਂ ਜੋ ਇਹ ਕੰਪਨੀ ਨੂੰ ਪੰਜਾਬ ਚੋਂ ਤੋੜਿਆ ਜਾਵੇ। ਜਿਹੜੀ ਕੈਪਟਨ ਸਰਕਾਰ ਨੇ ਸਾਡੀ ਗਰਦਨ ਫੜੀ ਹੈ ਪੰਜਾਬੀਆਂ ਦੀ, ਇਹ ਛੁਡਵਾਓ।
ਆਪਣੇ ਹਰਪਾਲ ਸਿੰਘ ਚੀਮਾ ਜੀ, ਵੈਸੇ ਇਹਨਾਂ ਨੂੰ ਮੈਂ ਦੋ ਤਿੰਨ ਵਾਰੀ ਮਿਲਿਆ, ਇਹਨਾਂ ਨੇ ਅਫਸਰਾਂ ਨੂੰ ਕਿਹਾ, ਮੈਂ ਸੈਕਟਰੀਏਟ ਵੀ ਜਾ ਕੇ ਆਇਆ, ਪਰ ਲੇਕਿਨ ਹਰਪਾਲ ਚੀਮਾ ਜੀ, ਬਹੁਤ ਜੱਦੋ-ਜਹਿਦ ਕਰਨੀ ਪੈਣੀ ਹੈ, ਕਿਉਂਕਿ ਕੰਪਨੀ ਕਰੋੜਾਂ ਰੁਪਈਆ ਪੰਜਾਬ ਤੋਂ ਕਮਾ ਰਹੀ ਹੈ ਲਿਮਟ ਕਾਰਨ। ਜਦੋਂ ਲਿਮਟ ਨਹੀਂ ਲੱਗੀ ਸੀ, 2015 ਤੋਂ 2020 ਤੱਕ ਹਜ਼ਾਰਾਂ ਵਾਰ ਅਸੀਂ ਇਲਾਜ ਕਰਾਇਆ। ਹਜ਼ਾਰਾਂ ਨਹੀਂ, ਲੱਖਾਂ ਲੋਕਾਂ ਦਾ ਇਲਾਜ ਕਰਾਇਆ। ਮੈਂ Satish NGO worker 200 ਕਰੋੜ ਰੁਪਈਆ ਸਾਲ ਦਾ ਕਾਰਪੋਰੇਟ ਨੂੰ ਸੱਟ ਮਾਰਦਾ ਸੀ, ਪਰ ਅੱਜ ਮੇਰੀ ਸੰਘੀ ਫੜੀ ਹੋਈ ਹੈ ਇਸ ਪ੍ਰੋਬਲਮ ਨੇ। ਕਿਉਂ? ਕਿਉਂਕਿ ਜਦੋਂ ਵੀ ਅਸੀਂ ਪੇਸ਼ੈਂਟ ਦੇ ਸਟੰਟ ਪਵਾਉਂਦੇ ਆ, ਪੇਸ਼ੈਂਟ ਦਾ ਕੋਈ ਵੀ ਇਲਾਜ ਕਰਾਉਂਦੇ ਆ, ਉਹ ਲਿਮਟ ਸਾਡੇ ਆੜੇ ਆਉਂਦੀ ਹੈ। ਪਲੀਜ਼ ਮੇਰੀ ਅਪੀਲ ਨੂੰ ਜੀਹਤੋਂ ਵੀ ਜੋ ਕੁਝ ਬਣਦਾ ਹੋਵੇ ਉਹ ਕਰੇ ਤੇ ਵੱਧ ਤੋਂ ਵੱਧ ਪੰਜਾਬੀ ਸ਼ੇਅਰ ਕਰਨ, ਕਿਉਂਕਿ ਪੰਜਾਬੀ ਵੀ ਇਸ ਧੱਕੇ ਦੇ ਵਿਰੁੱਧ ਬੋਲੇ ਨਹੀਂ। Thank you ਜੀ। ਇੱਕ ਆਹ ਮੁੰਡਾ ਹੁਣ, ਇਹ ਮੁੰਡਾ ਅਹਿਮਦਗੜ੍ਹ ਦਾ ਹੈ। ਇਸ ਮੁੰਡੇ ਦਾ ਪੇਸਮੇਕਰ ਪ੍ਰਾਈਵੇਟ 'ਚ ਪੈਂਦਾ ਸੀ, ਪੈਣਾ ਸੀ 2-3 ਲੱਖ ਦਾ। ਇਹ ਤਾਂ 70,000 ਦਾ ਇੱਕ ਤਾਰ ਵਾਲਾ ਪਊ, 1.25 ਲੱਖ ਦਾ ਪਊਗਾ ਦੋ ਤਾਰ ਵਾਲਾ। ਅੱਜ ਤੋਂ 4 ਸਾਲ ਪਹਿਲਾਂ ਮੈਂ ਹਜ਼ਾਰਾਂ ਪੇਸਮੇਕਰ ਫ੍ਰੀ ਪਵਾਏ ਨੇ, ਹਜ਼ਾਰਾਂ। ਪਰ ਹੁਣ ਇਹਨੂੰ ਪੈਸੇ ਖਰਚਣੇ ਪੈਣਗੇ, ਕਿਉਂਕਿ ਪੇਸਮੇਕਰ ਲਿਮਟ ਦੇ ਅਧੀਨ ਆ ਗਿਆ। ਸੈਂਕੜੇ ਲੋਕਾਂ ਦੀ ਇੰਪਰੂਵਲ ਫਸ ਜਾਂਦੀ ਹੈ, ਕਦੇ ਕੁਝ ਹੋ ਜਾਂਦਾ, ਕਦੇ ਕੁਝ ਹੋ ਜਾਂਦਾ। ਉਹ ਫੋਨ ਕਰਦੇ ਨੇ ਵੀ ਸਤੀਸ਼ ਜੀ ਦੇਖੋ, ਹਰਿਆਣੇ ਵਾਲੇ ਸਾਡੇ ਬਰੋਬਰ ਪਏ ਸੀ, ਹਿਮਾਚਲ ਵਾਲੇ, ਯੂਪੀ ਵਾਲੇ, ਉਹਨਾਂ ਨੂੰ ਮਿੰਟ 'ਚ 5 ਲੱਖ ਚੋਂ ਪੈਸੇ ਕੱਟੇ, ਇੰਪਰੂਵਲ ਆਈ, ਚਲੇ ਗਏ। ਮੇਰੀ ਮੋਦੀ ਜੀ ਨੂੰ ਇੱਕ ਵਾਰ ਫੇਰ ਅਪੀਲ ਹੈ, ਹਰਪਾਲ ਚੀਮਾ ਜੀ ਨੂੰ, ਸੀਐਮ ਭਗਵੰਤ ਮਾਨ ਜੀ ਨੂੰ, ਪਲੀਜ਼ ਇਹਦੇ ਵੱਲ ਧਿਆਨ ਦਿਓ। ਸਾਡੇ ਨਾਲ ਵਿਤਕਰਾ ਕਿਉਂ? ਡਾਕਟਰ ਬਹੁਤ ਸਪੋਰਟਿਵ ਨੇ, ਬਹੁਤ ਜ਼ਿਆਦਾ ਇਮਾਨਦਾਰ ਨੇ, ਪਰ ਉਹ ਕੀ ਕਰਨ, ਇੰਪਰੂਵਲਾਂ ਨਹੀਂ ਆਉਂਦੀਆਂ। ਸਟਾਫ ਪੀਜੀਆਈ ਦਾ ਬਹੁਤ ਸਪੋਰਟਿਵ ਹੈ, 2 ਦਿਨਾਂ 'ਚ ਸਟੰਟ ਪਾ ਦਿੰਦੇ ਨੇ, ਪਰ ਇੰਪਰੂਵਲਾਂ ਕਿੱਥੋਂ ਆਉਣ? ਰੋ ਰਹੇ ਨੇ ਲੋਕ ਜਿਨ੍ਹਾਂ ਕੋਲੇ ਪੈਸਾ ਨਹੀਂ ਹੈਗਾ। ਜਿਹਦੇ ਕੋਲੇ ਪੈਸਾ ਹੈਗਾ ਜਮ੍ਹਾਂ ਕਰਾਊਗਾ, ਬਾਕੀ ਕੱਟ ਜਾਣਗੇ। ਜਿਵੇਂ ਦੋ ਸਟੰਟ ਪਏ, 2.5 ਲੱਖ ਆਇਆ, 80,000 ਉੱਪਰ ਲੱਗ ਗਿਆ, ਉਹ 80,000 ਭਰ ਜੂ। ਇੱਕ ਸਟੰਟ ਪਿਆ, 80,000 ਆ ਗਿਆ, 16,000 ਉੱਪਰ ਲੱਗਿਆ। ਕਿਸੇ ਕੋਲੇ 16,000 ਵੀ ਨਹੀਂ ਸਰਕਾਰ ਜੀ, ਉਹ ਕਿੱਥੋਂ ਭਰੂ? ਉਹ ਫਸ ਜਾਂਦਾ ਵਿਚਾਰਾ, ਵਾਰ-ਵਾਰ ਟੀਮਾਂ ਨੂੰ ਫੋਨ ਕਰਦਾ ਹੈ। ਬਹੁਤ ਲੋਕਾਂ ਲਈ ਅਸੀਂ ਕੀ ਆ, 2000 ਦੇ ਦਾਂਗੇ, 4000 ਦੇ ਦਾਂਗੇ, ਪਰ ਆਯੁਸ਼ਮਾਨ ਜੋ ਸਾਡੇ ਕੋਲੇ ਹਥਿਆਰ ਸੀ ਨਾ, ਜਿਹਦੇ 'ਚ ਮੈਂ ਆਪਣੇ ਦੂਰਦਰਸ਼ਨ ਤੋਂ ਲੈ ਕੇ SMTV ਤੱਕ ਬਾਂਹ ਕੱਢ ਕੇ ਕਹਿੰਦਾ ਸੀ ਵੀ ਸਰਕਾਰ ਨੇ ਸਾਨੂੰ ਮਦਦ ਦਿੱਤੀ, ਸੈਂਟਰ ਸਰਕਾਰ ਨੇ, ਪੰਜਾਬ ਸਰਕਾਰ ਨੇ, ਕਿਉਂਕਿ ਦੋਨਾਂ ਦਾ ਰਲਵਾਂ ਹਥਿਆਰ ਹੈ। ਉਹ ਅੱਜ ਅਪੰਗ ਹੋਇਆ ਪਿਆ। ਕਰੋ ਇਹਦੇ ਲਈ ਕੁਝ ਸਾਰੇ ਰਲ ਮਿਲ ਕੇ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ। ਮੈਂ ਕਦੇ ਕਿਸੇ ਸਰਕਾਰੀ ਜਾਂ ਕਿਸੇ ਸਿਆਸੀ ਗੱਲ 'ਚ ਨਹੀਂ ਆਇਆ, ਪਰ ਮੈਨੂੰ ਦੋਨਾਂ ਨੂੰ ਕਹਿਣਾ ਪੈ ਰਿਹਾ।